ਜਰਾ ਜਿਹ ਪ੍ਰਸਕੰਪਨ ਰਹੀ ਹੈ ਕੇਸ ਸੰਬੰਧ ਦੇ ਵਿੱਚ ਹਾਂਜੀ ਸਾਨੂੰ ਕੱਲ ਤਲਾਹ ਮਿਲੀ ਸੀ ਵੀ ਰਾਜਵੰਤ ਕौरा ਪਤਨੀ ਬਿਕਰਮਜੀਤ ਸਿੰਘ ਇਲਿਸ ਵਿੱਕੀ ਪਿੰਡ ਇਹਨਾਂ ਦਾ ਅਮਰਗੜਾ ਥਾਣਾ ਖਮਾਣੋ ਜ਼ਿਲ੍ਹਾ ਫਤਿਹਗੜ ਸਾਹ ਵੀ ਵਿਗਰਾਪਤੀ ਘਰੇ ਹਾਜ਼ਰ ਸੀ ਵਕਤ 10:30 ਵਜੇ ਉਹਦਾ ਦੋਸਤੀ ਜੁਝਾਰ ਸਿੰਘ ਉਹਨੂੰ ਨਿਕਨੇਮ ਚਿੱਟੂ ਵੀ ਕਹਿੰਦੇ ਆ ਪੁੱਤਰ ਕਿਸ਼ਨ ਸਿੰਘ ਇਹ ਨਾਨੋਵਾਲ ਕਲਾ ਦਾ ਜੀ ਇਹ ਵੀ ਥਾਣਾ ਖਵਾਣੂ ਚੁਪੇੰਦਾ ਉਹ ਇਹਨੂੰ ਮੋਟਰਸਾਈਕਲ ਤੇ ਲੈ ਗਿਆ ਅੱਗੇ ਉਹਨਾਂ ਨੇ ਮਤਲਬ ਮੋਟਰਸਾਈਕਲ ਦੇ ਸਵਾਰ ਹੋ ਕੇ ਸਾਡੇ ਇੰਦਰ ਹਦੂਦ ਪਿੰਡ ਟੋਡਰਪੁਰ ਪਹੁੰਚ ਗਏ ਉੱਥੇ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਦਿੱਤੀ ਜਿਸ ਦੇ ਮੌਕੇ ਤੇ ਮੌਤ ਹੋ ਗਈ ਤੇ ਫਿਰ ਇਹ ਸਾਰੀ ਜਾਣਕਾਰੀ ਪਰਿਵਾਰਕ ਮੈਂਬਰਾਂ ਨੂੰ ਮਿਲੀ ਉਹਨਾਂ ਨੇ ਤੁਰੰਤ ਬਚਾਉਣ ਦੀ ਕੋਸ਼ਿਸ਼ ਕੀਤੀ ਹਸਪੀਟਲ ਲੈ ਕੇ ਆ ਗਏ ਤਾਂ ਉਹਦੀ ਮੌਤ ਹੋ ਚੁੱਕੀ ਸੀ ਅਸੀਂ ਸਟੇਟਮੈਂਟ ਲਿਖ ਕੇ ਐਫ ਆਰ ਦਰਜ ਕਰ ਦਿੱਤੀ ਆ 103 ਬੀਐਨਐਸ थाना ਸੁੰਬਰਾਲਾ ਅੱਗੇ ਅਸੀਂ ਦੋਸ਼ੀ ਨੂੰ ਅੱਜ ਗ੍ਰਿਫਤਾਰ ਵੀ ਕਰ ਲਿਆ ਜੁਝਾਰ ਸਿੰਘ ਨੂੰ ਜੀ ਸਰ ਆਪਣੇ ਜਿਹੜਾ ਦੋਸ਼ੀ ਹੈ ਨਾ ਕੋਈ ਨਸ਼ੇ ਕਰਨ ਦੀ ਆਦੀ ਨਹੀਂ ਸੀ ਜੀ ਅੱਜ ਹੁਣ ਗ੍ਰਿਫਤਾਰ ਕਰਿਆ ਕੱਲ ਨੂੰ ਇਹਦਾ ਬੁਕਾਇਦਾ ਮੈਡੀਕਲ ਕਰਾਵਾਂਗੇ ਡਾਕਟਰੀ ਐਕਸਪੀ ਕਰਾਵਾਂਗੇ ਜੀ ਉਹਦੇ ਵਿੱਚ ਸਾਰਾ ਸਾਹਮਣੇ ਆ ਜਾਊਗਾ ਜੀ ਮੋੜ ਮੋਲੀ ਜਾਂਦੇ ਵੀ ਆ ਕੋਈ ਰੰਜਿਸ਼ ਸੀ ਕੀ ਜਾਂ ਜਿਹੜੀ ਕਰੀ ਰੀ ਚੀਜ਼ ਦੇਣ ਕਾਰਨ ਮਾਰਿਆ ਗਿਆ ਹੁਣ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰਿਆ ਇਹਦੇ ਵਿੱਚੋਂ ਇਹਦੀ ਪੁੱਛਗਿੱਛ ਵੀ ਕਰਾਂਗੇ ਦੌਰਾਨੇ ਤਪਤੀਸ ਉਹ ਸਾਰਾ ਕੁਝ ਸਾਹਮਣੇ ਆ ਜਾਊਗਾ ਵੀ ਕੀ ਇਹਨਾਂ ਦੀ ਰੰਜਿਸ਼ ਸੀ ਕੀ ਕਾਰਨ ਸੀ ਵਜ੍ਹਾ ਕੀ ਸੀ ਇਹਨੂੰ ਮਾਰਨ ਦਾ ਅੱਗੇ ਇਹਦੇ ਨਾਲ ਕੋਈ ਹੋਰ ਵਿਅਕਤੀ ਹੈਗਾ ਜਾਂ ਨਹੀਂ ਉਹ ਸਾਰਾ ਕੁਝ ਸਾਹਮਣੇ ਆ ਜਾਊਗਾ ਇਹ ਦੋਸ਼ੀ ਦੇ ਵੀ ਪਹਿਲਾਂ ਵੀ ਮੁਕੱਦਮਾ ਦਰਜ ਨਹੀਂ ਇਹਦੇ ਤੇ ਅਜੇ ਰਿਕਾਰਡ ਕਢਾਉਣਾ ਰਿਕਾਰਡ ਕਰਾ ਕੇ ਪਤਾ ਲੱਗ ਜਾਊਗਾ ਵੀ ਇਹ ਤੇ ਮੁਕੱਦਮਾ ਦਰਜ ਹੈ ਜਾਂ ਨਹੀਂ